ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਜੀ ਦੀ ਹਦਾਇਤਾਂ ਦੇ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਉਹਦੇ ਵਿੱਚ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ, ਡਰੱਗ ਪੈਡਲਰਸ ਤੇ ਡਰੱਗ ਸਮਗਲਰਸ ਦੇ ਖਿਲਾਫ ਜਿਹੜੀ ਅਰੈਸਟਾਂ, ਰਿਕਵਰੀਜ਼ ਵਗੈਰਾ ਕੀਤੀਆਂ ਜਾ ਰਹੀਆਂ ਨੇ। ਉਹਦੇ ਤਹਿਤ ਪੁਲਿਸ ਸਟੇਸ਼ਨ ਸਾਹਨੇਵਾਲ ਦੇ ਵਿੱਚ ਗਿਆਸਪੁਰਾ ਚੌਂਕੀ ਦੇ ਏਰੀਆ 'ਚ ਪੈਂਦੇ ਕਰੀਬ ਟੋਟਲ 28 ਡਰੱਗ ਪੈਡਲਰਸ ਤੇ ਸਮਗਲਰਸ ਨੂੰ ਇੱਕ ਮਹੀਨੇ ਦੇ ਵਿੱਚ ਅਰੈਸਟ ਕੀਤਾ ਗਿਆ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ, FIR register ਕੀਤੀ ਗਈਆਂ ਨੇ, ਰਿਕਵਰੀਆਂ ਕੀਤੀਆਂ ਗਈਆਂ ਨੇ ਤੇ ਇਸੇ ਤਰੀਕੇ ਨਾਲ ਇਹ ਜੰਗ ਜਾਰੀ ਜਿਹੜੀ ਹੈਗੀ ਉਹ ਰੱਖ ਕੇ ਵੱਖ-ਵੱਖ ਰਿਕਵਰੀਆਂ ਹੋਰ ਕੀਤੀਆਂ ਜਾ ਰਹੀਆਂ ਨੇ। ਅੱਜ ਮਿਤੀ 14 ਮਈ ਦੇ ਦਿਨ FIR number 96 ਤੇ FIR number 97 Balram Singh ਉਰਫ ਬੱਲੂ ਸਨ of Raj Singh ਅਤੇ ਪ੍ਰੇਮ ਕੁਮਾਰ ਸਨ of ਬਾਲੀ ਰਾਏ ਗਿਆਸਪੁਰਾ ਦੇ ਜੋ ਰਹਿਣ ਵਾਲੇ ਨੇ, ਇਹਨਾਂ ਵਿਅਕਤੀਆਂ ਦੇ ਖਿਲਾਫ ਨਸ਼ੀਲੀਆਂ ਟੈਬਲੇਟਸ ਰਿਕਵਰ ਹੋਣ ਕਰਕੇ FIR register ਕੀਤੀ ਗਈ ਹੈ ਤੇ ਇਹਨਾਂ ਨੂੰ ਅਰੈਸਟ ਕਰਕੇ ਜੁਡੀਸ਼ੀਅਲ ਕਸਟਡੀ ਭੇਜਿਆ ਗਿਆ। ਇਸੇ ਤਰੀਕੇ ਦੇ ਨਾਲ ਅੱਗੇ ਵੀ ਕਾਰਵਾਈ ਜਿਹੜੀ ਹੈਗੀ ਉਹ ਜਾਰੀ ਰੱਖੀ ਜਾਊਗੀ। ਪੁਲਿਸ ਸਟੇਸ਼ਨ ਗਿਆਸਪੁਰਾ ਤੋਂ ਇਲਾਵਾ, ਸਾਹਨੇਵਾਲ ਤੋਂ ਇਲਾਵਾ ਬਾਕੀ ਪੁਲਿਸ ਸਟੇਸ਼ਨਸ ਦੇ ਵਿੱਚ ਵੀ ਡੇਹਲੋਂ, ਸਦਰ ਜਾਂ ਕਹਿ ਲਓ ਵੀ ਡਾਬਾ ਏਰੀਆ ਹੋ ਗਿਆ ਜਾਂ ਡਿਵੀਜ਼ਨ 6, ਇਹ ਸਾਰੇ ਏਰੀਆਜ਼ ਦੇ ਵਿੱਚ ਇਸੇ ਤਰੀਕੇ ਨਾਲ ਪੁਲਿਸ ਮੁਸਤੈਦ ਹੈ ਤੇ ਸਮਗਲਰਸ ਤੇ ਪੈਡਲਰਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਮੈਸੇਜ ਸਿੰਪਲ ਇਹ ਵੀ ਹੈਗਾ ਵੀ ਜਦੋਂ ਵੀ ਕੋਈ ਨਿਊਜ਼ ਕਿਸੇ ਵੀ ਨਿਊਜ਼ ਚੈਨਲ ਦੇ ਉੱਤੇ ਲਗਾਈ ਜਾਂਦੀ ਹੈ ਤਾਂ ਉਹਦੇ ਵਿੱਚ ਕਾਈਂਡਲੀ ਫੈਕਟਸ ਵੈਰੀਫਿਕੇਸ਼ਨ ਜ਼ਰੂਰ ਕੀਤੇ ਜਾਣ। ਉਹਨੂੰ ਨਿਊਜ਼ ਨੂੰ ਲਗਾਉਣ ਤੋਂ ਪਹਿਲਾਂ ਵੈਰੀਫਾਈ ਜ਼ਰੂਰ ਕੀਤਾ ਜਾਵੇ। ਜਿਵੇਂ ਇੱਕ 12 ਤਰੀਕ ਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਗਿਆਸਪੁਰਾ ਏਰੀਆ ਦੇ ਵਿੱਚ ਜੋ ਬਰਾਮਦ ਹੋਈ ਸੀ, ਮਿਲੀ ਸੀ, ਉਹਦੇ 'ਚ ਕਿਸੇ ਨਿਊਜ਼ ਚੈਨਲ ਨੇ ਨਿਊਜ਼ ਲਗਾਈ ਸੀਗੀ ਵੀ ਇਹ ਡਰੱਗ ਡੈਥ ਹੈ, ਇਹ ਨਸ਼ੇ ਦੀ ਓਵਰਡੋਜ਼ ਹੋਣ ਕਰਕੇ ਡੈਥ ਹੋਈ ਹੈ, ਜੋ ਕਿ ਨਿਊਜ਼ ਨੂੰ ਵੈਰੀਫਾਈ ਕਰਨ ਤੋਂ ਬਾਅਦ ਇਹ ਸਾਹਮਣੇ ਆਇਆ ਵੀ ਇਹਦੀ ਡਰੱਗ ਡੈਥ ਤਾਂ ਹੁਣ ਤੱਕ ਵੈਰੀਫਾਈ ਹੀ ਨਹੀਂ ਹੋਈ। 72 ਘੰਟੇ ਤੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਦੇ ਵਾਰਸਾਂ ਦਾ ਇੰਤਜ਼ਾਰ ਕਰਨ ਤੋਂ ਬਾਅਦ ਉਹ ਮੈਡੀਕਲ ਫੈਸਿਲਿਟੀ ਦੇ ਵਿੱਚ ਪੁਲਿਸ ਵੱਲੋਂ ਐਡਮਿਟ ਕਰਵਾਇਆ ਗਿਆ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਾਜ਼ ਆਫ ਡੈਥ ਕਲੀਅਰ ਨਾ ਹੋਣ ਕਰਕੇ ਹਜੇ ਅਸਰਟੇਨ ਨਹੀਂ ਕੀਤਾ ਗਿਆ ਵੀ ਇਹਦਾ ਕਾਜ਼ ਆਫ ਡੈਥ ਕੀ ਸੀ। ਸੋ ਬਿਨਾਂ ਕਿਸੇ ਮੈਡੀਕਲ ਰਿਪੋਰਟ ਤੋਂ, ਫੈਕਟ ਚੈੱਕ ਕਰੇ ਬਿਨਾਂ, ਕਿਸੇ ਡਾਕਟਰ ਦੀ ਰਿਪੋਰਟ ਤੋਂ ਬਿਨਾਂ ਹੀ ਇਹ ਕਹਿ ਦੇਣਾ ਵੀ ਇਹ ਨਸ਼ੇ ਦੀ ਓਵਰਡੋਜ਼ ਕਰਕੇ ਡੈਥ ਹੋਈ ਹੈ, ਉਹ ਜਰਨਲਿਜ਼ਮ ਦੇ ਖੇਤਰ ਤੋਂ ਬਾਹਰ ਜਾ ਕੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਨਾ ਹੈ। ਸੋ ਇਸ ਤਰ੍ਹਾਂ ਦੀ ਨਿਊਜ਼ ਜਿਹੜੀ ਹੈਗੀ ਆ ਉਹ ਪੁਲਿਸ ਵੱਲੋਂ ਇਹ ਹਦਾਇਤ ਹੈ ਵੀ ਇਸ ਤਰ੍ਹਾਂ ਦੀ ਨਿਊਜ਼ ਨਾ ਲਗਾਈ ਜਾਵੇ। ਕੋਈ ਵੀ ਨਿਊਜ਼ ਹੈਗੀ ਹੈ ਤਾਂ ਉਹ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਲਾਈ ਜਾਵੇ ਤਾਂ ਜੋ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਇਹਦੇ ਵਿੱਚ ਪੁਲਿਸ ਮੋਟੀਵੇਟ ਹੋ ਕੇ ਕੰਮ ਕਰ ਸਕੇ। ਜਿਵੇਂ ਕਿ ਆਲਰੇਡੀ ਪੁਲਿਸ ਆਪਣੇ ਦਿਨ ਰਾਤ ਇਹਨੂੰ ਫਸਟ ਪ੍ਰਾਇਓਰਿਟੀ ਲੈ ਕੇ ਸਮਗਲਰਸ ਤੇ ਪੈਡਲਰਸ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਸੋ ਇਹ ਇੱਕ ਸਾਂਝੀ ਲੜਾਈ ਹੈ ਪੁਲਿਸ ਦੀ, ਜਰਨਲਿਜ਼ਮ ਦੀ ਤੇ ਹੋਰ ਵੀ ਸਮਾਜ ਦੇ ਵਰਗਾਂ ਦੀ। ਇੱਕ ਇਹ ਮਿਊਚੁਅਲ ਫਾਈਟ ਹੈਗੀ ਹੈ ਜਿਹਨੂੰ ਜਰਨਲਿਜ਼ਮ ਨੂੰ ਵੀ, ਜਿਹੜੇ ਕੁਝ ਚੈਨਲਸ ਨੇ ਉਹਨਾਂ ਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੈ ਵੀ ਕੋਈ ਵੀ ਨਿਊਜ਼ ਜਿਹੜੀ ਲਗਾਉਣੀ ਹੈ ਉਹ ਫੈਕਟ ਚੈੱਕ ਕਰਨ ਤੋਂ ਬਾਅਦ ਹੀ ਲਗਾਈ ਜਾਵੇ। Thank you.